ਹਲਕਾ ਸੈਂਟਰ ਦੇ ਵਿੱਚ ਅੱਜ ਅਸਿਸਟੈਂਟ ਕਮਿਸ਼ਨਰ ਨਿਗਮ ਦੇ ਪਹੁੰਚੇ ਨੇ ਇਸ ਇਲਾਕੇ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਸੀਗੀਆਂ ਲੋਕਾਂ ਦੀਆਂ, ਉਹਨਾਂ ਨੂੰ ਜਾਣਨ ਦੇ ਲਈ। ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਤਰਜੀਹ ਦਿੱਤੀ ਗਈ ਸੀਗੀ ਔਰ ਅਸਿਸਟੈਂਟ ਕਮਿਸ਼ਨਰ ਇੱਥੇ ਪਹੁੰਚੇ ਨੇ। ਗੱਲ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਸੁਣੀਆਂ ਸੀਗੀਆਂ।
25 ਫੁੱਟ ਸੀਵਰੇਜ ਹੈਗਾ, ਸਿੱਧਾ ਝੁਬਾਰ ਰੋਡ ਨੂੰ ਜਾਂਦਾ। ਚਲੋ ਜੀ।
ਡਾਕਟਰ ਸਾਹਿਬ, ਬਹੁਤ ਸਮੱਸਿਆਵਾਂ ਸੀਗੀਆਂ ਬਹੁਤ, ਤੁਸੀਂ ਕੱਲ ਵੀ ਆਏ ਸੀਗੇ ਇੱਥੇ।
ਹਾਂਜੀ ਵੇਲ ਸਾਹਿਬ, ਮੈਂ ਕੱਲ ਵੀ ਆਇਆ ਸੀ। ਅੱਜ ਮੈਂ ਇਲਾਕਾ ਨਿਵਾਸੀਆਂ ਨੂੰ ਕਿਹਾ ਸੀ ਕਿ ਅੱਜ ਫੇਰ ਆਵਾਂਗਾ, ਤੇ ਉਸੇ ਵਾਅਦੇ ਨੂੰ ਪੂਰਾ ਕਰਦਿਆਂ ਅੱਜ ਅਸੀਂ ਇੱਥੇ ਆਏ ਹਾਂ। ਇਹ ਇਲਾਕਾ ਜਿਹੜਾ ਫਤਿਹ ਸਿੰਘ ਕਲੋਨੀ, ਗਲੀ ਨੰਬਰ 26, ਇਹ ਬੜੀ ਦੇਰ ਤੋਂ ਇੱਥੇ ਨਾ ਸੀਵਰੇਜ ਦੀ ਪ੍ਰੋਬਲਮ, ਅਸੀਂ ਥੋੜੀ ਥੋੜੀ ਦੇਰ ਬਾਅਦ ਹੀ ਇੱਥੇ ਆਉਂਦੇ ਰਹਿੰਦੇ ਹਾਂ। ਇਹਦਾ ਮਸਲਾ ਇਹ ਹੈ ਕਿ ਅੱਗੇ ਜਾ ਕੇ ਕੋਈ ਇਲਾਕਾ ਐਸਾ ਹੈ ਕਿ ਜਿਹਦੇ ਵਿੱਚੋਂ ਸੀਵਰੇਜ ਨਹੀਂ ਨਿਕਲ ਰਿਹਾ ਤੇ ਅੱਜ ਉਸ ਤੋਂ ਪਹਿਲਾਂ ਜਿਹੜਾ ਸੀਵਰੇਜ ਉਹ ਸਾਰਾ ਬਲੌਕ ਹੈ। ਸੋ ਮੈਂ ਸਾਡੇ ਨਾਲ ਸਾਡੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਆਏ ਨੇ, ਉਹਨਾਂ ਦੇ ਨਾਲ ਸਾਰੇ ਐਕਸੀਅਨ, ਐਸਡੀਓ, ਸੈਨੇਟਰੀ ਦੇ ਹੈਲਥ ਅਫਸਰ ਜਿਹੜੇ ਨੇ ਉਹ ਵੀ ਆਏ ਨੇ। ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਇਸ ਇਲੈਕਸ਼ਨ ਚੋਂ, ਇਸ ਵਾਰਡ ਚੋਂ ਇਲੈਕਸ਼ਨ ਲੜੇ ਨੇ ਉਹ, ਪਲੱਸ ਜਿੰਨੇ ਵੀ ਬਲਾਕ ਇੰਚਾਰਜ ਨੇ, ਦਰਜਾ ਬਦਰਜਾ ਸਾਰੇ ਵਲੰਟੀਅਰ ਤੁਸੀਂ ਦੇਖ ਸਕਦੇ ਹੋ, ਮੇਰੀਆਂ ਵੱਡੀ ਗਿਣਤੀ 'ਚ ਭੈਣਾਂ ਵੀ ਇੱਥੇ ਆਈਆਂ। ਇਹ ਸਮੱਸਿਆ ਬੜੀ ਕ੍ਰੋਨਿਕ ਹੈ, ਬਟ ਇਹਦਾ ਹੱਲ ਜਿਹੜਾ ਅਸੀਂ ਕੱਢ ਕੇ ਰਹਾਂਗੇ। ਆਉਣ ਵਾਲੇ ਕਹਿ ਲਓ ਕਿ 15-20 ਦਿਨਾਂ ਦੇ ਵਿੱਚ ਜਿਹੜਾ ਉਹ ਕੱਚੇ ਪੇਅ ਦੀ ਗੱਲ ਕਰਦੇ ਨੇ, ਨੈਕਸਟ ਵਿਜ਼ਿਟ ਅਸੀਂ ਆਫਟਰ ਦੀਵਾਲੀ ਉੱਥੇ ਰੱਖੀ ਹੈ। ਉੱਥੇ ਮੇਰੇ ਨਾਲ ਐਡੀਸ਼ਨਲ ਕਮਿਸ਼ਨਰ ਸਾਹਿਬ ਵੀ ਆਉਣਗੇ ਤੇ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਉੱਥੇ ਬੁਲਾਵਾਂਗੇ। ਸਾਰੀ ਟੀਮ, ਐਕਸੀਅਨ, ਐਸਡੀਓ, ਐਸਈ ਸਭ ਉੱਥੇ ਮਿਲ ਕੇ ਪਲਾਨ ਕਰਾਂਗੇ ਬੈਠ ਕੇ ਕਿ ਕੀ ਕੀ ਇਹਦਾ ਪ੍ਰੋਪਰ ਹੱਲ ਹੈ ਜਿਹਦੇ ਨਾਲ ਇਹ ਜਿਹੜੀ ਕ੍ਰੋਨਿਕ ਪ੍ਰੋਬਲਮ ਹੈ ਸੀਵਰੇਜ ਦੀ, ਇਹ ਖਤਮ ਹੋ ਜਾਏ। ਸੋ ਇਲਾਕਾ ਨਿਵਾਸੀਆਂ ਨਾਲ ਮੇਰਾ ਵਾਅਦਾ ਹੈ ਕਿ ਆਉਣ ਵਾਲੇ 15-20 ਦਿਨ ਦੇ ਵਿੱਚ ਅਸੀਂ ਇਹਦਾ ਹੱਲ ਲੱਭ ਕੇ ਇਹਦਾ ਪਰਮਾਨੈਂਟ ਸੋਲੂਸ਼ਨ ਜਿਹੜਾ ਉਹ ਤੁਹਾਨੂੰ ਦਿਆਂਗੇ। ਸੋ ਦੂਸਰੀ ਕੰਪਲੇਂਟ ਇੱਥੇ ਹੈਗੀ ਆ ਸਟਰੀਟ ਲਾਈਟ ਦੀ। ਉਹ ਵੀ ਇੱਕ ਸਾਡਾ ਟੈਂਡਰ ਜਿਹੜਾ ਉਹ ਪੈਂਡਿੰਗ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਮੈਚਿਓਰ ਹੋ ਜਾਣਾ, ਉਹਦਾ ਵਰਕ ਆਰਡਰ ਹੋ ਜਾਂਦਾ ਤੇ ਫਿਰ ਸਟਰੀਟ ਲਾਈਟ ਵੀ ਪੂਰੇ ਸੈਂਟਰ ਹਲਕੇ ਦੇ ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਸਟਰੀਟ ਲਾਈਟਾਂ ਅਸੀਂ ਸਾਰੀਆਂ ਲਗਵਾ ਦਿਆਂਗੇ। ਸੋ ਇਲਾਕਾ ਨਿਵਾਸੀਆਂ ਨੂੰ ਮੇਰਾ ਵਾਅਦਾ ਵੀ ਹੈ ਔਰ ਗਰੰਟੀ ਵੀ ਹੈ ਕਿ ਅਸੀਂ ਸਾਰੇ ਹੀ ਕੰਮ ਜਿਹੜੇ ਆ, ਥੋੜਾ ਜਿਹਾ ਸਬਰ ਰੱਖਿਓ, ਕਿਉਂਕਿ ਕੰਮ ਬਹੁਤ ਪੁਰਾਣੇ ਨੇ, 70-75 ਸਾਲਾਂ 'ਚ ਪਹਿਲਾਂ ਰਵਾਇਤੀ ਪਾਰਟੀਆਂ ਨੇ ਕੁਝ ਕੀਤਾ ਨਹੀਂ, ਪਰ ਅਸੀਂ ਤੇ ਬੈਠਦੇ ਨਹੀਂ ਘਰ, ਅਸੀਂ ਤੇ ਡੇ 1 ਤੋਂ ਹੀ ਫੀਲਡ 'ਚ ਹੀ ਆ।
ਸੋ ਜਿਸ ਤਰ੍ਹਾਂ ਕਿ ਅੱਜ ਮੈਂ ਪ੍ਰੋਮਿਸ ਕੀਤਾ ਸੀ ਆਵਾਂਗਾ, ਹੁਣ ਦੀਵਾਲੀ ਤੋਂ ਬਾਅਦ ਜਿਹੜਾ ਨੈਕਸਟ ਥਰਸਡੇ ਔਰ ਫਰਾਈਡੇ ਆਏਗਾ, ਉਦੋਂ ਅਸੀਂ ਫਿਰ ਇੱਥੇ ਆਵਾਂਗੇ, ਸਾਰੀ ਟੀਮ ਇੱਥੇ ਆਏਗੀ ਔਰ ਇਹਦੇ ਪਰਮਾਨੈਂਟ ਹੱਲ ਜਿਹੜੇ ਉਹ ਕੱਢ ਕੇ ਜਾਵਾਂਗੇ। ਧੰਨਵਾਦ ਜੀ।
ਸਾਡੇ ਨਾਲ ਐਡੀਸ਼ਨਲ ਕਮਿਸ਼ਨਰ ਨੇ। ਸੁਰਿੰਦਰ ਜੀ, ਤੁਸੀਂ ਵੀ ਦੇਖਿਆ ਇਲਾਕੇ ਨੂੰ, ਲੋਕਾਂ ਕੋਲ ਸੁਣਿਆ ਵੀ ਹੈ, ਤੁਸੀਂ ਅੱਗੇ ਜਾ ਕੇ ਦੇਖ ਕੇ ਆਏ ਹੋ, ਬਹੁਤ ਬੁਰਾ ਹਾਲ ਹੈ।
ਹਾਂਜੀ, ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਕਿਹਾ, ਐਮਐਲਏ ਸਾਹਿਬ ਕਾਫੀ ਆਪਣੇ ਏਰੀਆ ਦੇ ਵਿੱਚ ਐਕਟਿਵ ਨੇ, ਲਗਾਤਾਰ ਇਸ ਏਰੀਆ 'ਚ ਦੌਰਾ ਕਰਦੇ ਨੇ। ਅੱਜ ਵੀ ਆਏ ਨੇ, ਕੱਲ੍ਹ ਵੀ ਆਏ ਸੀ। ਸੋ ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਕਿਹਾ, ਜੋ ਵੀ ਮੁਸ਼ਕਲਾਂ ਹੈਗੀਆਂ ਇਹਨਾਂ ਦਾ ਪ੍ਰਾਇਓਰਟੀ ਦੇ ਉੱਤੇ ਹੱਲ ਕੀਤਾ ਜਾਏਗਾ। ਕਿਸੇ ਪ੍ਰਕਾਰ ਦੀ ਜਿਹੜੇ ਇਲਾਕਾ ਨਿਵਾਸੀਆਂ ਨੂੰ ਕਾਰਪੋਰੇਸ਼ਨ ਵੱਲੋਂ ਜਿਹੜੀ ਹੈ ਕੋਈ ਕਮੀ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ।
ਤੁਸੀਂ ਦੇਖਿਆ ਕਿ ਇੱਥੇ ਡਿਵੈਲਪਮੈਂਟ ਨਾਮ ਤੋਂ ਹਜੇ ਤੱਕ ਕੁਝ ਨਹੀਂ ਹੈਗਾ। ਪੀਣ ਵਾਲਾ ਪਾਣੀ ਤੋਂ ਵੀ ਲੋਕੀ ਦੂਰ ਰਹਿੰਦੇ ਨੇ, ਨਾਲੀਆਂ ਵੀ, ਸੜਕਾਂ ਵੀ ਗੰਦ, ਸਭ ਤੋਂ ਵੱਡੀ ਗੱਲ ਹੈ ਕਿ ਉਹ ਵੀ ਕੀ ਕਹਿੰਦੇ ਬਹੁਤ ਬੁਰਾ ਹਾਲ ਹੈ।
ਨਹੀਂ, ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਲਗਾਤਾਰ ਐਮਐਲਏ ਸਾਹਿਬ ਜੀ ਦੀ ਰਹਿਨੁਮਾਈ ਹੇਠ ਅਸੀਂ ਲਗਾਤਾਰ ਇਹ ਕੰਮ ਕਰ ਰਹੇ ਨੇ। ਤੋ ਇਹਨਾਂ ਦੀ ਰਹਿਨੁਮਾਈ ਹੇਠ ਕਾਰਪੋਰੇਸ਼ਨ ਦੀ ਪੂਰੀ ਟੀਮ ਕੰਮ ਕਰ ਰਹੀ ਹੈ। ਜੋ ਵੀ ਸਮੱਸਿਆਵਾਂ ਹੈਗੀਆਂ, ਉਹਨਾਂ ਦਾ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਮਸਲੇ ਦਾ ਹੱਲ ਕੀਤਾ ਜਾਏਗਾ।
ਚਲੋ।
ਸੋ ਤੁਸੀਂ ਦੇਖਿਆ ਕਿ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਨੂੰ ਨਾਲ ਲੈ ਕੇ ਵਿਧਾਇਕ ਡਾਕਟਰ ਅਜੇ ਗੁਪਤਾ ਇੱਥੇ ਪਹੁੰਚੇ ਹੋਏ ਨੇ। ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਨੂੰ ਬੜੇ ਦਿਨ ਚਿਰ ਤੋਂ ਇਹ ਸਮੱਸਿਆ ਸੀਗੀ ਸਾਹਮਣੇ ਪੇਸ਼ ਆ ਰਹੀ ਕਿ ਇੱਥੇ ਸਫਾਈ ਦਾ ਸਿਸਟਮ ਜਿਹੜਾ ਚਰਮਰਾਇਆ ਹੋਇਆ ਹੈ, ਸਟਰੀਟ ਲਾਈਟ ਹੈ ਨਹੀਂ ਹੈ, ਔਰ ਇਸ ਬਾਬਤ ਆਫੀਸਰ ਸਾਹਿਬਾਨ ਨੂੰ ਇੱਥੇ ਨਾਲ ਲੈ ਕੇ ਉਸ ਨੂੰ ਮੌਕਾ ਦਿਖਾਇਆ ਜਾ ਰਿਹਾ ਔਰ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ। ਇੱਥੇ ਤਾਰਾਂ ਦਾ ਜੰਜਾਲ ਦੇਖਣ ਵਾਲਾ ਹੈ ਕਿ ਇਸ ਇਲਾਕੇ ਦੇ ਵਿੱਚ ਇਸ ਕਦਰ ਹੈ ਕਿ ਇਸ ਤਰਫ ਕਿਸੇ ਵੱਲ ਹਜੇ ਤੱਕ ਧਿਆਨ ਨਹੀਂ ਗਿਆ। ਹੁਣ ਡਾਕਟਰ ਐਮਐਲਏ ਨੇ ਇਸ ਗੱਲ ਨੂੰ ਸੀਰੀਅਸਲੀ ਲਿਆ ਹੈ, ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਈਆਂ ਨੇ ਔਰ ਨਾਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਨਾਲ ਲੈ ਕੇ ਮੌਕੇ ਤੇ ਪਹੁੰਚੇ ਨੇ ਔਰ ਉਹਨਾਂ ਨੂੰ ਵੀ ਦਿਖਾਇਆ ਜਾ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਉਹ ਸਮੇਂ-ਸਮੇਂ ਸਿਰ ਨਹੀਂ ਪਹੁੰਚ ਰਹੇ, ਸਫਾਈ ਕਰਮਚਾਰੀ ਨਹੀਂ ਪਹੁੰਚ ਰਹੇ, ਪੀਣ ਵਾਲਾ ਪਾਣੀ ਦੀ ਦਿੱਕਤ ਹੈ ਔਰ ਖਾਸ ਕਰਕੇ ਇਹ ਜਿਹੜਾ ਪਛੜਾ ਇਲਾਕਾ ਹੈ, ਇੱਥੇ ਸਟਰੀਟ ਲਾਈਟ ਦਾ ਵੀ ਕੋਈ ਖਾਸ ਪ੍ਰਬੰਧ ਨਹੀਂ ਹੈ। ਸੋ ਇਹ ਸਾਰੀਆਂ ਸਮੱਸਿਆਵਾਂ ਤੋਂ ਕਾਰਪੋਰੇਸ਼ਨ ਨੂੰ ਅੱਜ ਜਾਣੂ ਕਰਵਾ ਦਿੱਤਾ ਹੈ। ਸਾਰੇ ਅਧਿਕਾਰੀ ਇੱਥੇ ਮੌਕੇ ਤੇ ਪਹੁੰਚੇ ਸਨ ਔਰ ਉਹਨਾਂ ਨੂੰ ਵੀ ਇਸ ਦੇ ਨਿਰਦੇਸ਼ ਦੇ ਦਿੱਤੇ ਗਏ ਨੇ ਔਰ ਇਸ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਸਮੱਸਿਆ ਨਾ ਦਰਪੇਸ਼ ਆਵੇ, ਇਹ ਗੱਲ ਉਹਨਾਂ ਨੂੰ ਸਾਫ਼ ਕਹੀ ਗਈ ਹੈ। ਹਲਕਾ ਸੈਂਟਰ ਦੇ ਵਿੱਚ ਅੱਜ ਅਸਿਸਟੈਂਟ ਕਮਿਸ਼ਨਰ ਨਿਗਮ ਦੇ ਪਹੁੰਚੇ ਨੇ। ਇਸ ਇਲਾਕੇ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਸੀਗੀਆਂ ਲੋਕਾਂ ਦੀਆਂ, ਉਹਨਾਂ ਨੂੰ ਜਾਣਨ ਦੇ ਲਈ ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਤਰਜੀਹ ਦਿੱਤੀ ਗਈ ਸੀਗੀ ਔਰ ਅਸਿਸਟੈਂਟ ਕਮਿਸ਼ਨਰ ਇੱਥੇ ਪਹੁੰਚੇ ਨੇ। ਗੱਲ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਸੁਣੀਆਂ ਸੀਗੀਆਂ।
ਸੀਵਰੇਜ ਹੈਗਾ, ਸਿੱਧਾ ਝਬਾਲ ਰੋਡ ਨੂੰ ਜਾਂਦਾ। ਚਲੋ ਜੀ।
ਡਾਕਟਰ ਸਾਹਿਬ, ਬਹੁਤ
ਇਹਦੇ 'ਚ ਪੈ ਜਾਏਗਾ ਤੇ ਸਮੱਸਿਆ ਬਿਲਕੁਲ ਹੀ ਖਤਮ ਹੋ ਜਾਏਗੀ।
ਸਮੱਸਿਆਵਾਂ ਸੀਗੀਆਂ ਬਹੁਤ, ਤੁਸੀਂ ਕੱਲ ਵੀ ਆਏ ਸੀਗੇ ਇੱਥੇ।
ਹਾਂਜੀ ਵੇਲ ਸਾਹਿਬ, ਮੈਂ ਕੱਲ ਵੀ ਆਇਆ ਸੀ। ਅੱਜ ਮੈਂ ਇਲਾਕਾ ਨਿਵਾਸੀਆਂ ਨੂੰ ਕਿਹਾ ਸੀ ਕਿ ਅੱਜ ਫੇਰ ਆਵਾਂਗਾ, ਤੇ ਉਸੇ ਵਾਅਦੇ ਨੂੰ ਪੂਰਾ ਕਰਦੇ ਹਾਂ ਅੱਜ ਅਸੀਂ ਇੱਥੇ ਆਏ ਹਾਂ। ਇਹ ਇਲਾਕਾ ਜਿਹੜਾ ਫਤਿਹ ਸਿੰਘ ਕਲੋਨੀ, ਗਲੀ ਨੰਬਰ 26, ਇਹ ਬੜੀ ਦੇਰ ਤੋਂ ਇੱਥੇ ਨਾ ਸੀਵਰੇਜ ਦੀ ਪ੍ਰੋਬਲਮ। ਅਸੀਂ ਥੋੜੀ ਥੋੜੀ ਦੇਰ ਬਾਅਦ ਹੀ ਇੱਥੇ ਆਉਂਦੇ ਰਹਿੰਦੇ ਹਾਂ। ਇਹਦਾ ਮਸਲਾ ਇਹ ਹੈ ਕਿ ਅੱਗੇ ਜਾ ਕੇ ਕੋਈ ਇਲਾਕਾ ਐਸਾ ਹੈ ਕਿ ਜਿਹਦੇ ਵਿੱਚੋਂ ਸੀਵਰੇਜ ਨਹੀਂ ਨਿਕਲ ਰਿਹਾ ਤੇ ਅੱਜ ਉਸ ਤੋਂ ਪਹਿਲਾਂ ਜਿਹੜਾ ਸੀਵਰੇਜ ਉਹ ਸਾਰਾ ਬਲੌਕ ਹੈ। ਸੋ ਮੈਂ ਸਾਡੇ ਨਾਲ ਸਾਡੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਆਏ ਨੇ, ਉਹਨਾਂ ਦੇ ਨਾਲ ਸਾਰੇ ਐਕਸੀਅਨ, ਐਸਡੀਓ, ਸੈਨੇਟਰੀ ਦੇ ਹੈਲਥ ਅਫਸਰ ਜਿਹੜੇ ਨੇ ਉਹ ਵੀ ਆਏ ਨੇ। ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਇਸ ਇਲੈਕਸ਼ਨ ਚੋਂ, ਇਸ ਵਾਰਡ ਚੋਂ ਇਲੈਕਸ਼ਨ ਲੜੇ ਨੇ ਉਹ, ਪਲੱਸ ਜਿੰਨੇ ਵੀ ਬਲਾਕ ਇੰਚਾਰਜ ਨੇ, ਦਰਜਾ ਬਦਰਜਾ ਸਾਰੇ ਵਲੰਟੀਅਰ ਤੁਸੀਂ ਦੇਖ ਸਕਦੇ ਹੋ। ਮੇਰੀਆਂ ਵੱਡੀ ਗਿਣਤੀ 'ਚ ਭੈਣਾਂ ਵੀ ਇੱਥੇ ਆਈਆਂ। ਇਹ ਸਮੱਸਿਆ ਬੜੀ ਕ੍ਰੋਨਿਕ ਹੈ, ਬਟ ਇਹਦਾ ਹੱਲ ਜਿਹੜਾ ਅਸੀਂ ਕੱਢ ਕੇ ਰਹਾਂਗੇ। ਆਉਣ ਵਾਲੇ ਕਹਿ ਲਓ ਕਿ 15-20 ਦਿਨਾਂ ਦੇ ਵਿੱਚ ਜਿਹੜਾ ਉਹ ਕੱਚੇ ਪੇ ਦੀ ਗੱਲ ਕਰਦੇ ਨੇ, ਨੈਕਸਟ ਵਿਜ਼ਿਟ ਅਸੀਂ ਆਫਟਰ ਦੀਵਾਲੀ ਉੱਥੇ ਰੱਖੀ ਹੈ। ਉੱਥੇ ਮੇਰੇ ਨਾਲ ਐਡੀਸ਼ਨਲ ਕਮਿਸ਼ਨਰ ਸਾਹਿਬ ਵੀ ਆਉਣਗੇ ਤੇ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਉੱਥੇ ਬੁਲਾਵਾਂਗੇ। ਸਾਰੀ ਟੀਮ, ਐਕਸੀਅਨ, ਐਸਡੀਓ, ਐਸਸੀ ਸਭ ਉੱਥੇ ਮਿਲ ਕੇ ਪਲਾਨ ਕਰਾਂਗੇ ਬੈਠ ਕੇ ਕਿ ਕੀ ਕੀ ਇਹਦਾ ਪ੍ਰੋਪਰ ਹੱਲ ਹੈ ਜਿਹਦੇ ਨਾਲ ਇਹ ਜਿਹੜੀ ਕ੍ਰੋਨਿਕ ਪ੍ਰੋਬਲਮ ਹੈ ਸੀਵਰੇਜ ਦੀ, ਇਹ ਖਤਮ ਹੋ ਜਾਏ। ਸੋ ਇਲਾਕਾ ਨਿਵਾਸੀਆਂ ਨਾਲ ਮੇਰਾ ਵਾਅਦਾ ਹੈ ਕਿ ਆਉਣ ਵਾਲੇ 15-20 ਦਿਨ ਦੇ ਵਿੱਚ ਅਸੀਂ ਇਹਦਾ ਹੱਲ ਲੱਭ ਕੇ ਇਹਦਾ ਪਰਮਾਨੈਂਟ ਸੋਲੂਸ਼ਨ ਜਿਹੜਾ ਉਹ ਤੁਹਾਨੂੰ ਦਿਆਂਗੇ। ਸੋ ਦੂਸਰੀ ਕੰਪਲੇਂਟ ਇੱਥੇ ਹੈਗੀ ਆ ਸਟਰੀਟ ਲਾਈਟ ਦੀ। ਉਹ ਵੀ ਇੱਕ ਸਾਡਾ ਟੈਂਡਰ ਜਿਹੜਾ ਉਹ ਪੈਂਡਿੰਗ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਮੈਚੁਰ ਹੋ ਜਾਣਾ, ਉਹਦਾ ਵਰਕ ਆਰਡਰ ਹੋ ਜਾਂਦਾ ਤੇ ਫਿਰ ਸਟਰੀਟ ਲਾਈਟ ਵੀ ਪੂਰੇ ਸੈਂਟਰ ਹਲਕੇ ਦੇ ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਸਟਰੀਟ ਲਾਈਟਾਂ ਅਸੀਂ ਸਾਰੀਆਂ ਲਗਵਾ ਦਿਆਂਗੇ। ਸੋ ਇਲਾਕਾ ਨਿਵਾਸੀਆਂ ਨੂੰ ਮੇਰਾ ਵਾਅਦਾ ਵੀ ਹੈ ਔਰ ਗਰੰਟੀ ਵੀ ਹੈ ਕਿ ਅਸੀਂ ਸਾਰੇ ਹੀ ਕੰਮ ਜਿਹੜੇ ਆ, ਥੋੜਾ ਜਿਹਾ ਸਬਰ ਰੱਖਿਓ, ਕਿਉਂਕਿ ਕੰਮ ਬਹੁਤ ਪੁਰਾਣੇ ਨੇ। 70-75 ਸਾਲਾਂ 'ਚ ਪਹਿਲਾਂ ਰਵਾਇਤੀ ਪਾਰਟੀਆਂ ਨੇ ਕੁਝ ਕੀਤਾ ਨਹੀਂ, ਪਰ ਅਸੀਂ ਤੇ ਬੈਠਦੇ ਨਹੀਂ ਘਰ, ਅਸੀਂ ਤੇ ਡੇ 1 ਤੋਂ ਹੀ ਫੀਲਡ 'ਚ ਹੀ ਆ। ਸੋ ਜਿਸ ਤਰ੍ਹਾਂ ਕਿ ਅੱਜ ਮੈਂ ਪ੍ਰੋਮਿਸ ਕੀਤਾ ਸੀ ਆਵਾਂਗਾ, ਹੁਣ ਦੀਵਾਲੀ ਤੋਂ ਬਾਅਦ ਜਿਹੜਾ ਨੈਕਸਟ ਥਰਸਡੇ ਔਰ ਫਰਾਈਡੇ ਆਏਗਾ, ਉਦੋਂ ਅਸੀਂ ਫਿਰ ਇੱਥੇ ਆਵਾਂਗੇ, ਸਾਰੀ ਟੀਮ ਇੱਥੇ ਆਏਗੀ ਔਰ ਇਹਦੇ ਪਰਮਾਨੈਂਟ ਹੱਲ ਜਿਹੜੇ ਉਹ ਕੱਢ ਕੇ ਜਾਵਾਂਗੇ। ਧੰਨਵਾਦ ਜੀ।
ਸਾਡੇ ਨਾਲ ਐਡੀਸ਼ਨਲ ਕਮਿਸ਼ਨਰ ਨੇ। ਸੁਰਿੰਦਰ ਜੀ, ਤੁਸੀਂ ਵੀ ਦੇਖਿਆ ਇਲਾਕੇ ਨੂੰ, ਲੋਕਾਂ ਨੂੰ, ਲੋਕਾਂ ਕੋਲ ਸੁਣਿਆ ਵੀ ਹੈ, ਤੁਸੀਂ ਅੱਗੇ ਜਾ ਕੇ ਦੇਖ ਕੇ ਆਏ ਹੋ, ਬਹੁਤ ਬੁਰਾ ਹਾਲ ਹੈ।
ਹਾਂਜੀ, ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਕਿਹਾ, ਐਮਐਲਏ ਸਾਹਿਬ ਕਾਫੀ ਆਪਣੇ ਏਰੀਆ ਦੇ ਵਿੱਚ ਐਕਟਿਵ ਨੇ, ਲਗਾਤਾਰ ਇਸ ਏਰੀਆ 'ਚ ਦੌਰਾ ਕਰਦੇ ਨੇ। ਅੱਜ ਵੀ ਆਏ ਨੇ, ਕੱਲ ਵੀ ਆਏ ਸੀ। ਸੋ ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਕਿਹਾ, ਜੋ ਵੀ ਮੁਸ਼ਕਲਾਂ ਹੈਗੀਆਂ ਇਹਨਾਂ ਦਾ ਪ੍ਰਾਇਓਰਟੀ ਦੇ ਉੱਤੇ ਹੱਲ ਕੀਤਾ ਜਾਏਗਾ। ਕਿਸੇ ਪ੍ਰਕਾਰ ਦੀ ਜਿਹੜੇ ਇਲਾਕਾ ਨਿਵਾਸੀਆਂ ਨੂੰ ਕਾਰਪੋਰੇਸ਼ਨ ਵੱਲੋਂ ਜਿਹੜੀ ਹੈ ਕੋਈ ਕਮੀ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ।
ਤੁਸੀਂ ਦੇਖਿਆ ਕਿ ਇੱਥੇ ਡਿਵੈਲਪਮੈਂਟ ਨਾਮ ਤੋਂ ਹਜੇ ਤੱਕ ਕੁਝ ਨਹੀਂ ਹੈਗਾ। ਪੀਣ ਵਾਲਾ ਪਾਣੀ ਤੋਂ ਵੀ ਲੋਕੀ ਦੂਰ ਰਹਿੰਦੇ ਨੇ, ਨਾਲੀਆਂ ਵੀ, ਸੜਕਾਂ ਵੀ ਗੰਦ, ਸਭ ਤੋਂ ਵੱਡੀ ਗੱਲ ਹੈ ਕਿ ਉਹ ਵੀ ਕੀ ਕਹਿੰਦੇ ਬਹੁਤ ਬੁਰਾ ਹਾਲ ਹੈ।
ਨਹੀਂ, ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਲਗਾਤਾਰ ਐਮਐਲਏ ਸਾਹਿਬ ਜੀ ਦੀ ਰਹਿਨੁਮਾਈ ਹੇਠ ਅਸੀਂ ਲਗਾਤਾਰ ਇਹ ਕੰਮ ਕਰ ਰਹੇ ਨੇ। ਤੋ ਇਹਨਾਂ ਦੀ ਰਹਿਨੁਮਾਈ ਹੇਠ ਕਾਰਪੋਰੇਸ਼ਨ ਦੀ ਪੂਰੀ ਟੀਮ ਕੰਮ ਕਰ ਰਹੀ ਹੈ। ਜੋ ਵੀ ਸਮੱਸਿਆਵਾਂ ਹੈਗੀਆਂ, ਉਹਨਾਂ ਦਾ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਮਸਲੇ ਦਾ ਹੱਲ ਕੀਤਾ ਜਾਏਗਾ।
ਚਲੋ।
ਸੋ ਤੁਸੀਂ ਦੇਖਿਆ ਕਿ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਨੂੰ ਨਾਲ ਲੈ ਕੇ ਵਿਧਾਇਕ ਡਾਕਟਰ ਅਜੇ ਗੁਪਤਾ ਇੱਥੇ ਪਹੁੰਚੇ ਹੋਏ ਨੇ। ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਨੂੰ ਬੜੇ ਦਿਨ ਚਿਰ ਤੋਂ ਇਹ ਸਮੱਸਿਆ ਸੀਗੀ ਸਾਹਮਣੇ ਪੇਸ਼ ਆ ਰਹੀ ਕਿ ਇੱਥੇ ਸਫਾਈ ਦਾ ਸਿਸਟਮ ਜਿਹੜਾ ਚਰਮਰਾਇਆ ਹੋਇਆ ਹੈ, ਸਟਰੀਟ ਲਾਈਟ ਹੈ ਨਹੀਂ ਹੈ, ਔਰ ਇਸ ਬਾਬਤ ਆਫੀਸਰ ਸਾਹਿਬਾਨ ਨੂੰ ਇੱਥੇ ਨਾਲ ਲੈ ਕੇ ਉਸ ਨੂੰ ਮੌਕਾ ਦਿਖਾਇਆ ਜਾ ਰਿਹਾ ਔਰ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ। ਇੱਥੇ ਤਾਰਾਂ ਦਾ ਜੰਜਾਲ ਦੇਖਣ ਵਾਲਾ ਹੈ ਕਿ ਇਸ ਇਲਾਕੇ ਦੇ ਵਿੱਚ ਇਸ ਕਦਰ ਹੈ ਕਿ ਇਸ ਤਰਫ ਕਿਸੇ ਵੱਲ ਹਜੇ ਤੱਕ ਧਿਆਨ ਨਹੀਂ ਗਿਆ। ਹੁਣ ਡਾਕਟਰ ਐਮਐਲਏ ਨੇ ਇਸ ਗੱਲ ਨੂੰ ਸੀਰੀਅਸਲੀ ਲਿਆ ਹੈ, ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਈਆਂ ਨੇ ਔਰ ਨਾਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਨਾਲ ਲੈ ਕੇ ਮੌਕੇ ਤੇ ਪਹੁੰਚੇ ਨੇ ਔਰ ਉਹਨਾਂ ਨੂੰ ਵੀ ਦਿਖਾਇਆ ਜਾ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਉਹ ਸਮੇਂ-ਸਮੇਂ ਸਿਰ ਨਹੀਂ ਪਹੁੰਚ ਰਹੇ, ਸਫਾਈ ਕਰਮਚਾਰੀ ਨਹੀਂ ਪਹੁੰਚ ਰਹੇ, ਪੀਣ ਵਾਲਾ ਪਾਣੀ ਦੀ ਦਿੱਕਤ ਹੈ ਔਰ ਖਾਸ ਕਰਕੇ ਇਹ ਜਿਹੜਾ ਪਛੜਾ ਇਲਾਕਾ ਹੈ, ਇੱਥੇ ਸਟਰੀਟ ਲਾਈਟ ਦਾ ਵੀ ਕੋਈ ਖਾਸ ਪ੍ਰਬੰਧ ਨਹੀਂ ਹੈ। ਸੋ ਇਹ ਸਾਰੀਆਂ ਸਮੱਸਿਆਵਾਂ ਤੋਂ ਕਾਰਪੋਰੇਸ਼ਨ ਨੂੰ ਅੱਜ ਜਾਣੂ ਕਰਵਾ ਦਿੱਤਾ ਹੈ। ਸਾਰੇ ਅਧਿਕਾਰੀ ਇੱਥੇ ਮੌਕੇ ਤੇ ਪਹੁੰਚੇ ਸਨ ਔਰ ਉਹਨਾਂ ਨੂੰ ਵੀ ਇਸ ਦੇ ਨਿਰਦੇਸ਼ ਦੇ ਦਿੱਤੇ ਗਏ ਨੇ ਇਸ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਸਮੱਸਿਆ ਨਾ ਦਰਪੇਸ਼ ਆਵੇ, ਇਹ ਗੱਲ ਉਹਨਾਂ ਨੂੰ ਸਾਫ਼ ਕਹੀ ਗਈ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.